ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਹੈ ਐਗਰੀਕਲਚਰ ਲੈਂਡ ਬਾਰੇ। ਜੇ ਤੁਸੀਂ ਐਗਰੀਕਲਚਰ Farming Land ਲੈਣ ਦੀ ਸੋਚ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਐਗਰੀਕਲਚਰ ਲੈਂਡ ਹਮੇਸ਼ਾ ਤੋਂ ਇੱਕ ਬਹੁਤ ਚੰਗਾ ਇਨਵੈਸਟਮੈਂਟ ਰਹੀ ਹੈ। ਜੇ ਅਸੀਂ Punjab ਦੀ ਜਾਂ Australia ਦੀ ਗੱਲ, Australia 'ਚ ਤਾਂ ਬਹੁਤ ਹੀ ਲੈਂਡ ਦੀ ਜਿਹੜੀ ਵੈਲਿਊ ਉਹ ਵੱਧ ਗਈ ਹੈ ਪਿਛਲੇ ਚਾਰ ਕੁ ਸਾਲਾਂ ਦੇ ਵਿੱਚ, ਪਰ Punjab ਦੇ ਵਿੱਚ ਵੀ ਅਸੀਂ ਦੋ ਹਜ਼ਾਰ ਪੰਜ ਸੁਣੀਦਾ ਸੀ ਪੰਜ ਛੇ ਨੂੰ ਲੱਖ ਨੂੰ ਇੱਕ ਏਕੜ ਵੀ ਮਿਲ ਜਾਂਦੀ ਸੀ। ਹੁਣ ਵੀਹ ਪੱਚੀ ਲੱਖ ਨੂੰ ਵੀ ਏਕੜ ਹੈ, ਕਈ ਜਗ੍ਹਾ 'ਤੇ ਉਸ ਤੋਂ ਜ਼ਿਆਦਾ। ਡਿਪੈਂਡ ਕਰਦਾ ਤੁਹਾਡੀ ਲੈਂਡ ਕਿੱਥੇ ਆ, ਕਿਹੜੇ ਸ਼ਹਿਰ ਦੇ ਲਾਗੇ ਆ ਜਾਂ ਕਿੰਨੀ ਉਪਜਾਊ ਆ। ਪਿੱਛੇ ਸਾਡੇ ਏਰੀਏ ਦੇ ਵਿੱਚ ਜਿੱਥੇ ਅਸੀਂ ਰਹਿ ਰਹੇ ਹਾਂ Australia ਦੇ ਵਿੱਚ, ਇੱਥੇ ਵੀ ਲੈਂਡ ਜਿਹੜੀ ਸੀ ਤੀਹ ਚਾਲੀ ਏਕੜ ਜਿੱਦਾਂ ਸਾਢੇ ਤਿੰਨ ਚਾਰ ਲੱਖ ਡਾਲਰ ਦੀ ਮਿਲ ਜਾਂਦੀ ਸੀ ਐਗਰੀਕਲਚਰ ਲੈਂਡ, ਪਾਣੀ ਵਾਲੀ, ਜਿੱਥੇ ਪਾਣੀ ਹੁੰਦਾ ਸੀ, ਘਰ ਨਹੀਂ ਸੀ ਹੁੰਦਾ ਵਿੱਚ। ਹੁਣ ਉਹਦੀ ਕੀਮਤ ਤੇਰ੍ਹਾਂ ਚੌਦਾਂ ਲੱਖ ਡਾਲਰ ਹੋਈ ਪਈ ਆ ਪਿਛਲੇ ਚਾਰ ਪੰਜਾਂ ਸਾਲਾਂ 'ਚ। ਚਲੋ ਬੂਮ ਵੀ ਆਇਆ, ਬਹੁਤ ਪ੍ਰਾਈਸਸ ਅੱਗੇ ਗਈਆਂ ਨੇ, ਬਹੁਤ ਤੇਜ਼ੀ ਨਾਲ ਵਧੀਆਂ ਨੇ, ਪਰ ਨੋਰਮਲੀ ਜਿਹੜੀ ਲੈਂਡ ਦੀ ਗਰੋਥ ਹੈਗੀ ਆ ਉਹ ਵੀ ਸੱਤ ਤੋਂ ਦਸ ਬਾਰ੍ਹਾਂ ਪਰਸੈਂਟ ਦੇ ਵਿੱਚ ਵਿੱਚ ਰਹਿੰਦੀ ਆ। ਇਹਦਾ ਮਤਲਬ ਹਰ ਚ ਪੰਜ ਸੱਤ ਸਾਲ ਬਾਅਦ ਡਬਲ ਹੋ ਜਾਂਦੀ ਹੈ ਕੀਮਤ। ਉਹ ਹਰ ਜਗ੍ਹਾ 'ਤੇ ਹੀ ਹੈ। ਉਹਦੇ ਕਈ ਕਾਰਨ ਨੇ। ਐਗਰੀਕਲਚਰ ਲੈਂਡ ਇੰਨੀ ਤੇਜ਼ੀ ਨਾਲ ਕਿਉਂ ਵੱਧ ਰਹੀ ਹੈ? ਕਿਉਂਕਿ ਐਗਰੀਕਲਚਰ ਲੈਂਡ ਦਿਨੋਂ ਦਿਨ ਘੱਟ ਰਹੀ ਹੈ। ਹੁਣ ਜਿਹਦਾ ਲੋਟ ਸ਼ਹਿਰ ਦੇ ਨੇੜੇ ਆ ਜਾਂਦਾ, Punjab 'ਚ ਲਾ ਲਓ, Australia 'ਚ ਲਾ ਲਓ, ਕਿਤੇ ਵੀ ਲਾ ਲਓ, ਜਿਹਦਾ ਲੋਟ ਲੈਂਡ ਦਾ ਜਿਹੜੀ ਦਸ ਏਕੜ ਜਾਂ ਜਿੰਨੀ ਵੀ ਆ ਉਹ ਸ਼ਹਿਰ ਦੇ ਲਾਗੇ ਆਉਂਦੀ, ਉਹ ਕੱਟ ਕੇ ਪਲਾਟ ਬਣਾ ਦਿੰਦਾ ਤਾਂ ਉਹ ਰੈਜੀਡੈਂਸ਼ੀਅਲ ਏਰੀਆ 'ਚ ਕਨਵਰਟ ਹੋ ਜਾਂਦੀ ਹੈ। ਉਹਦਾ ਸਿੱਧਾ ਸਿੱਧਾ ਅਸਰ ਇਹ ਹੋਇਆ ਵੀ ਲੈਂਡ ਜਿਹੜੀ ਐਗਰੀਕਲਚਰ ਸੀ, ਜਿੱਥੇ ਫਸਲਾਂ ਉਗਾਈਆਂ ਜਾਂਦੀਆਂ ਸੀ, ਉਹ ਜਗ੍ਹਾ ਘੱਟ ਗਈ ਹੈ। ਇਹਦਾ ਮਤਲਬ ਹੁਣ ਖਾਣਾ ਘੱਟ ਪ੍ਰੋਡਿਊਸ ਹੋ ਰਿਹਾ, ਫਸਲਾਂ ਘੱਟ ਪ੍ਰੋਡਿਊਸ ਹੋ ਰਹੀਆਂ ਨੇ। ਇਸੇ ਕਰਕੇ ਤਾਂ ਖਾਣ ਵਾਲੀਆਂ ਚੀਜ਼ਾਂ ਦੀ ਕੀਮਤ ਸਭ ਤੋਂ ਜ਼ਿਆਦਾ ਵੱਧ ਰਹੀ ਹੈ, ਸਪੈਸ਼ਲੀ ਸਬਜ਼ੀਆਂ ਅਤੇ ਫਲਾਂ ਦੀ। ਕਈ ਵਾਰ ਤਾਂ ਅਫੋਰਡ ਕਰਨੇ ਮੁਸ਼ਕਿਲ ਹੋ ਜਾਂਦੇ ਆ। ਪਰ ਪਿਛਲਾ ਕਾਰਨ ਲੱਭੀਏ ਤਾਂ ਇਹ ਹੈ ਵੀ ਦਿਨੋਂ ਦਿਨ ਐਗਰੀਕਲਚਰ ਜਿਹੜਾ ਖੇਤੀਬਾੜੀ ਵਾਲੀ ਜ਼ਮੀਨ ਜਿਹੜੀ ਉਹ ਘੱਟਦੀ ਜਾ ਰਹੀ ਹੈ ਅਤੇ ਪਾਪੂਲੇਸ਼ਨ ਵੱਧ ਰਹੀ ਹੈ, ਖਾਣ ਵਾਲੇ ਲੋਕ ਬਹੁਤ ਜ਼ਿਆਦਾ ਨੇ। ਇਹ ਇਹਦਾ ਵੱਡਾ ਰੀਜ਼ਨ ਹੈ। ਦੂਸਰਾ ਗਰੋਥ ਇਹ ਵੀ ਹੋ ਜਾਂਦੀ ਹੈ ਵੀ ਕੋਈ ਸ਼ਹਿਰ ਦੇ ਲਾਗੇ ਲੱਗਦੀ ਹੈ, ਜਿੰਨੀ ਫੈਸਿਲਿਟੀਜ਼ ਦੇ ਨੇੜੇ ਹੈਗੀ ਹੈ ਲੈਂਡ, ਉਸ ਦੀ ਕੀਮਤ ਜ਼ਿਆਦਾ ਵਧਣ ਦੇ ਚਾਂਸ ਹੁੰਦੇ ਆ। ਦੂਸਰੀ ਕਿੰਨੀ ਉਪਜਾਊ ਆ, ਉਹਦੇ 'ਚ ਕਿਹੋ ਜਿਹਾ ਪਾਣੀ ਹੈ, ਹੈ ਨਾ, ਕਿਹੜੇ ਸ਼ਹਿਰ ਦੇ ਨੇੜੇ ਪੈਂਦੀ ਹੈ, ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਪਰ ਕੁਛ ਕੁ ਚੀਜ਼ਾਂ ਹੈਗੀਆਂ ਜਿਹਦੇ ਕਰਕੇ ਬਹੁਤ ਸਾਰੇ ਲੋਕ ਲੈਂਡ ਦੇ ਵਿੱਚ ਇਨਵੈਸਟਮੈਂਟ ਨਹੀਂ ਕਰ ਪਾਉਂਦੇ। ਉਹਦਾ ਵੱਡਾ ਕਾਰਨ ਹੈਗਾ ਕਿ ਇਹਦੀ ਫੁੱਲ ਅਮਾਊਂਟ ਪਹਿਲਾਂ ਹੀ ਦੇਣੀ ਚ ਪੈਂਦੀ ਹੈ। ਸਪੋਜ਼ ਕਰੋ ਵੀ ਤੁਸੀਂ Australia ਦੇ ਵਿੱਚ ਜੇ ਮੰਨ ਲਓ ਸੌ ਏਕੜ ਜ਼ਮੀਨ ਲੱਗੀ ਹੈ ਤਾਂ ਉਹ ਜ਼ਿਆਦਾਤਰ ਕੱਟ ਕੇ ਨਹੀਂ ਵੇਚਦੇ ਉਹਨੂੰ ਵੀ ਚਾਰ ਕਿੱਲੇ ਵੇਚਦੇ ਵਿੱਚੋਂ, ਕਿਉਂਕਿ ਉਹ ਇੱਕੋ ਲੋਟ 'ਤੇ ਹੁੰਦੀ ਹੈ, ਉਹ ਪੂਰੇ ਦਾ ਪੂਰਾ ਸੌ ਕਿੱਲਾ ਹੀ ਵੇਚਦੇ ਆ ਅਤੇ ਹੋ ਸਕਦਾ ਉਹ ਦੋ ਮਿਲੀਅਨ ਦੇ ਜਾਂ ਡੇਢ ਮਿਲੀਅਨ ਡਾਲਰ ਦੇ ਮਿਲਣ। ਜੇ ਤੁਹਾਡੇ ਕੋਲ ਡੇਢ ਮਿਲੀਅਨ ਡਾਲਰ ਦਾ ਲੋਨ ਨਹੀਂ ਹੋ ਰਿਹਾ, ਓਨਾ ਡਿਪੋਜ਼ਿਟ ਨਹੀਂ ਹੈਗਾ, ਤਾਂ ਫਿਰ ਉਹ ਲੈਣੀ ਔਖੀ ਹੋ ਜਾਂਦੀ ਹੈ। ਉਸ ਤਰ੍ਹਾਂ ਹੀ Punjab 'ਚ ਹੈ, ਜੇ ਤੁਹਾਡੇ ਕੋਲ ਓਨੇ ਪੈਸੇ ਨਹੀਂ ਹੈ, ਸਾਡੇ ਤਾਂ ਲੋਨ ਵੀ ਬਹੁਤ ਘੱਟ ਹੁੰਦੇ ਨੇ, ਲੈਂਡ ਦੀ ਪੋਸੀਬਿਲਿਟੀ ਘੱਟ ਹੀ ਹੈ, ਤੇ ਜੇ ਤੁਹਾਡੇ ਕੋਲ ਓਨੇ ਪੈਸੇ ਨਹੀਂ ਤਾਂ ਤੁਸੀਂ ਖਰੀਦ ਨਹੀਂ ਸਕਦੇ। ਪਰ ਉਸ ਤੋਂ ਉਲਟ ਜੇ ਸਟਾਕ ਮਾਰਕੀਟ 'ਚ ਜਾਂ ਕਿਤੇ ਹੋਰ ਇਨਵੈਸਟ ਕਰਦੇ ਆ ਤਾਂ ਥੋੜ੍ਹੀ ਜਿਹੀ ਅਮਾਊਂਟ ਨਾਲ ਵੀ ਇਨਵੈਸਟਮੈਂਟ ਸਟਾਰਟ ਹੋ ਜਾਂਦੀ, ਜਿਵੇਂ ਪੰਜ ਸੌ ਹਜ਼ਾਰ ਨਾਲ ਵੀ ਕਰ ਸਕਦੇ ਹੋ। ਇਹ ਇਹਦਾ ਵੱਡਾ ਕਾਰਨ ਹੈ ਕਿ ਬਹੁਤ ਸਾਰੇ ਲੋਕ ਐਗਰੀਕਲਚਰ ਲੈਂਡ ਦੇ ਵਿੱਚ ਇਨਵੈਸਟ ਨਹੀਂ ਕਰ ਸਕਦੇ। ਪਰ ਜੇ ਤੁਸੀਂ ਕਰ ਸਕਦੇ ਹੋ, ਜੇ ਤੁਸੀਂ ਇੰਨੇ ਜੋਗੇ ਹੈ ਜਾਂ ਤੁਹਾਡੇ ਕੋਲ ਪੈਸਾ ਪਿਆ, ਤਾਂ ਇਹਦੇ 'ਚ ਇਨਵੈਸਟਮੈਂਟ ਕਰਨ ਬਾਰੇ ਸੋਚ ਸਕਦੇ ਹੋ, ਇਹਦੇ ਬਾਰੇ ਰਿਸਰਚ ਕਰ ਸਕਦੇ ਹੋ। ਔਰ ਦੂਸਰਾ, ਇਹਦਾ ਲਗਾਤਾਰ ਜਿਹੜਾ ਤੁਹਾਨੂੰ ਰੈਂਟ ਵੀ ਮਿਲ ਰਿਹਾ। ਇਹ ਨਹੀਂ ਹੈਗਾ ਕਿ ਸ਼ਹਿਰ ਦੇ ਵਿੱਚ ਲੋਟ ਦੀ ਤਰ੍ਹਾਂ ਆਪਾਂ ਇੱਕ ਲੋਟ ਖਰੀਦ ਲਿਆ ਅਤੇ ਉਹ ਖਰੀਦ ਕੇ ਰੱਖਤਾ ਵੀ ਆਪਾਂ ਦਸਾਂ ਸਾਲਾਂ ਬਾਅਦ ਵੇਚਾਂਗੇ, ਕੀਮਤ ਉਹਦੀ ਵੀ ਬਹੁਤ ਵੱਧ ਜਾਣੀ ਹੈ। ਕਈ ਚੀਜ਼ਾਂ 'ਤੇ ਡਿਪੈਂਡ ਕਰਦੀ ਹੈ। ਪਰ ਜਿਹੜੀ ਐਗਰੀਕਲਚਰ ਲੈਂਡ ਹੈ ਉਹ ਤੁਹਾਨੂੰ ਹਰ ਸਾਲ ਇਨਕਮ ਵੀ ਦਿੰਦੀ ਹੈ, ਤੁਹਾਨੂੰ ਆਮਦਨੀ ਵੀ ਦਿੰਦੀ ਹੈ ਜੇ ਤੁਸੀਂ ਉਹਨੂੰ ਰੈਂਟ 'ਤੇ ਦੇ ਰਹੇ ਹੋ। ਅਤੇ ਤੁਹਾਨੂੰ ਸਾਰਿਆਂ ਨੂੰ ਪਤਾ Punjab 'ਚ ਅੱਜ ਕੱਲ੍ਹ ਕਿੰਨਾ ਰੈਂਟ ਚੱਲਦਾ ਪਰ ਏਕੜ। ਉਸ ਤਰ੍ਹਾਂ ਹੀ ਅੱਜ ਕੱਲ੍ਹ Australia ਦੇ ਵਿੱਚ ਵੀ ਜਿਹੜੀਆਂ ਰੈਂਟਲ ਪ੍ਰਾਈਸ ਹੈਗੀਆਂ ਉਹ ਵੱਧ ਰਹੀਆਂ। ਇਹ ਤੁਹਾਨੂੰ ਲਗਾਤਾਰ ਇਨਕਮ ਵੀ ਦਿੰਦੀ ਰਹਿੰਦੀ ਹੈ। ਇਸੇ ਕਰਕੇ ਆਪਣੇ ਲੋਕ ਗਹਿਣੇ ਵੀ ਲੈ ਲੈਂਦੇ ਸੀ ਕਿ ਉਹਨਾਂ ਉਹਨਾਂ ਰੈਂਟ ਆ ਜਾਣਾ, ਉਹਨਾਂ ਮਾਮਲਾ ਆ ਜਾਣਾ ਜਿਹਨੂੰ ਕਹਿ ਦਿੰਦੇ ਆ, ਅਤੇ ਇੱਕ ਚੰਗੀ ਇਨਵੈਸਟਮੈਂਟ ਸਾਬਤ ਹੋ ਸਕਦੀ ਹੈ। ਜੇ Australia ਵਾਲਿਆਂ ਨੇ ਲੈਂਡ ਲੈਣੀ ਆ, ਤੁਸੀਂ ਲੋਕੀਅਰ ਵੈਲੀ 'ਚ ਦੇਖ ਸਕਦੇ ਹੋ, ਅੱਛੀ ਲੈਂਡ ਆ, ਉੱਥੇ ਰੀਅਲ ਸਟੇਟ ਏਜੰਟ ਲੱਭੋ, ਤੁਹਾਨੂੰ ਆਪਣੇ ਪੰਜਾਬੀ ਬੰਦੇ ਲੱਭ ਜਾਣੇ। ਅਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਮੈਨੂੰ ਜ਼ਰੂਰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ YouTube channel 'ਤੇ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ Jdhaliwal Talks. ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ Jdhaliwal Talks ਨੂੰ ਸਬਸਕ੍ਰਾਈਬ ਕਰ ਸਕਦੇ ਹੋ YouTube channel 'ਤੇ, ਇਸ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਆਪਣੇ ਪਿਆਰੇ ਮਿੱਤਰਾਂ ਨਾਲ ਤਾਂ ਜੋ ਉਹਨਾਂ ਦੀ ਹੈਲਪ ਹੋ ਸਕੇ। ਆਪਾਂ ਹਰ ਹਫਤੇ ਕੋਸ਼ਿਸ਼ ਕਰਦੇ ਹਾਂ ਇੱਕ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਉਣ ਦੀ। ਜੁੜੇ ਰਹੋ, ਆਪਾਂ ਮਿਲਦੇ ਹਾਂ ਅਗਲੇ ਹਫਤੇ। ਸਤਿ ਸ਼੍ਰੀ ਅਕਾਲ।